ਹੈਲੋ ਜੀ ਸ਼ਸ਼ਿਕਾ ਗਾਲ ਹੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਅੱਜ ਜੀ ਮੈਂ ਜਿਹੜੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆਂ ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਆ ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਿਓ ਵੀਡੀਓ ਦੇ ਵਿੱਚ ਤੁਹਾਨੂੰ ਇੰਨੇ ਨਿਊ ਨਿਊ ਡਿਜ਼ਾਈਨ ਤੇ ਨਿਊ ਨਿਊ ਪ੍ਰਾਈਸ ਦੇ ਨਾਲ ਵੈਰਾਈਟੀ ਸੋ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆਂ ਜੀ ਵੀਡੀਓ ਨੂੰ ਬਿਲਕੁਲ ਵੀ ਬੰਦ ਨਾ ਕਰਿਓ ਬੜਾ ਘੈਂਟ ਵੀਡੀਓ ਹੋਣ ਵਾਲੀ ਆ ਤੇ ਤੁਸੀਂ ਇਹ ਗੀਆ ਲੋਜੀ ਸੂਟ ਆਰਡਰ ਬਹੁਤ ਠੀਕ ਹੈਂਟ ਦੇਖੋ ਤੁਸੀਂ ਡਿਜ਼ਾਈਨ ਦੇਖੋ ਛੋਟਾਂ ਦੇ ਤੇ ਵਾਲੇ ਵਧੀਆ ਹੋਣ ਵਾਲੇ ਆ ਲੈਂਥ ਵੀ ਫੁੱਲ ਆ ਤੇ ਇਹ ਹੈਗਾ ਜੀ ਆਪਣਾ ਕਾਟਨ ਦਾ ਸੂਟ ਤੇ ਇਹਦੀ ਬਾਟਮ ਆ ਜਿਹਦੀ ਤੁਹਾਨੂੰ ਇਹਦੀ ਮੈਂ ਬਾਟਮ ਵੀ ਦਿਖਾ ਰਹੀ ਆ ਵਾਲੇ ਵਧੀਆ ਆ ਬਾਕੀ ਜ਼ਿਆਦਾ ਮੈਂ ਖੋਲ ਨਹੀਂ ਰਹੀ ਨ ਆ ਪਾਟਨ ਗਿੱਤਰ ਗਏ ਦੁਪੱਟਾ ਦੇਖੋ ਪਹਿਲਾਂ ਤੁਸੀਂ ਦੁਪੱਟਾ ਦੇਖੋ ਕਿੰਨਾ ਵਧੀਆ ਫੁੱਲ ਐਂਡ ਫੁੱਲ ਕਿ ਦਿਖਾ ਦਿੰਦੀ ਹੈ ਆਪਣਾ ਦੇਖੋ ਜੀ ਦੁਪੱਟਾ ਪਿਓਰ ਕਾਟਨ ਦਾ ਦੁਪੱਟਾ ਹੈ ਫੁੱਲ ਬੁੱਕਲ ਵੱਜਦੀ ਹੈ ਦੇਖੋ ਸੋਹਣਾ ਲੱਗ ਰਿਹਾ ਇਹਨਾਂ ਲਿਆ ਹੋਇਆ ਤੇ ਬਹਾਲਾ ਘੈਂਟ ਹੈ ਜੀ ਦੁਪੱਟਾ ਵੀ ਸੋ ਇਹਦੇ ਨਾਲ ਦੀ ਹੋਰ ਵੈਰਾਈਟੀ ਆਪਣੇ ਕੋਲ ਬਹੁਤ ਹੈ ਆਰਡਰ ਜਲਦੀ ਤੋਂ ਜਲਦੀ ਪਲੇਸ ਕਰ ਦਿਓ 250 ਜੇ ਤੁਸੀਂ ਸਿੰਗਲ ਸੂਟ ਲਓਗੇ ਤਾਂ 300 ਦਾ ਅਗਰ ਤੁਸੀਂ ਦੋ ਸੂਟ ਦਾ ਆਰਡਰ ਕਰਦੇ ਹੋ ਇਹਦੇ ਨਾਲ ਦੇ ਇੱਕ ਕਲਰ ਇਹ ਪਿਆ ਕਲਰ ਸਾਰੇ ਮੈਲੀ ਵਾਲਾ ਜੇਕਰ ਤੁਸੀਂ ਦੋ ਸੂਟ ਕਰਦੇ ਹੋ ਤਾਂ 500 ਦੇ ਆ ਲੁਧਿਆਣੇ ਦੇ ਵਿੱਚ ਕੈਸ਼ ਔਨ ਡਿਲੀਵਰੀ ਵੀ ਹੈ ਸੌਰੀ ਲੁਧਿਆਣੇ ਦੇ ਵਿੱਚ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਆ ਬਾਕੀ ਆਲ ਵਰਡ ਦੇ ਵਿੱਚ ਆਪਣੀ ਸ਼ਿਪਿੰਗ ਲੱਗੂਗੀ ਇਹ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ ਤੇ ਸੈਕਿੰਡ ਵਾਲਾ ਸੂਟ ਆਪਣਾ ਹੈਗਾ ਜੀ ਇਹ ਵਾਲਾ ਇਹ ਹੈਗੀ ਹੈ ਜੀ ਡਿਜੀਟਲ ਪ੍ਰਿੰਟ ਇਹ ਲੋ ਜੀ ਪਹਿਲਾਂ ਤਾਂ ਇਹਦਾ ਤੁਸੀਂ ਪਿਓਰ ਦਾ ਦੁਪੱਟਾ ਦੇਖੋ ਦੁਪੱਟਾ ਵਾਲਾ ਹੀ ਘੈਂਟ ਹੈ ਤੇ ਮੈਨੂੰ ਤਾਂ ਇਹ ਸੂਟ ਬਹੁਤ ਪਿਆਰਾ ਲੱਗਦਾ ਦਿਖੋ ਤੁਸੀਂ ਦੁਪੱਟਾ ਕਿੰਨਾ ਵਧੀਆ ਹੈ ਕੋਣਾ ਲੱਗ ਰਿਹਾ ਨਾ ਬਟਮ ਆ ਬਦੇ ਕਿਉਂਕਿ ਮੇਰੇ ਨੀਚੇ ਇਹ ਵਾਲੀ ਚੁੰਨੀ ਲੱਤੀ ਹੋਈ ਹੈ ਜੀ ਮੈਨੂੰ ਚੁੰਨੀ ਥੋੜੀ ਜਿਹੀ ਕਾਟਨ ਦੀ ਚੁੰਨੀ ਵਗੈਰਾ ਹੁਣ ਮੈਂ ਚੁੰਨੀ ਤਾਰ ਦਿੱਤੀ ਹੁਣ ਤੁਸੀਂ ਸੂਟ ਦੇਖੋ ਜੀ ਪਹਿਲਾਂ ਤਾਂ ਇਹ ਹੈਗੀ ਹੈ ਜੀ ਇਹਦੀ ਬਾਟਮ ਇਹ ਹੈਗੀ ਆ ਬਾਟਮ ਤੇ ਇਹ ਹੈਗੀ ਹੈ ਸ਼ਰਟ ਦੋਨੋਂ ਇਹ ਹੈਗਾ ਜੀ ਦੁਪੱਟਾ ਦੁਪੱਟਾ ਮੈਂ ਤੁਹਾਨੂੰ ਦਿਖਾ ਦਿੰਦੇ ਆ ਇਹ ਹੈਗਾ ਦੁਪੱਟਾ ਨਜ਼ਦੀਕ ਤੋਂ ਦੇਖ ਲਓ ਜੀ